ਇਹ ਹੈ ਉਹ ਸੜਕ ਦਾ ਹਾਲ। ਟੋਇਆਂ ਵਿੱਚ ਸੜਕ ਹੈ ਜਾਂ ਸੜਕ ਵਿੱਚ ਟੋਏ ਹਨ। ਦੇਖ ਸਕਦੇ ਹੋ ਸਹਿਜਪੁਰਾ ਰੋਡ ਦੀ ਸੜਕ ਦਾ ਹਾਲ। ਰੋਜ਼ਾਨਾ ਹੀ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਕੇ ਸਫ਼ਰ ਕਰਨਾ ਪੈ ਰਿਹਾ ਹੈ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਐਮਐਲਏ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਕਿਹਾ ਕਿ ਵੀ ਜਲਦੀ ਹੀ ਸੜਕ ਦਾ ਕੰਮ ਸ਼ੁਰੂ ਕਰਵਾ ਦੇਵਾਂਗੇ, ਪਰ ਉਹਨਾਂ ਦੇ ਕਹਿਣ ਮੁਤਾਬਕ ਕਿ ਵੀ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਨਾ ਹੀ ਇੱਥੇ ਕੋਈ ਮਟੀਰੀਅਲ ਆਇਆ ਹੈ ਤੇ ਨਾ ਹੀ ਹਾਲੇ ਕੋਈ ਸੜਕ ਦਾ ਕੰਮ ਸ਼ੁਰੂ ਹੋਇਆ ਹੈ। ਤੇ ਲੋਕਾਂ ਨੂੰ ਆਸ ਹੈ ਕਿ ਆਪ ਦੀ ਸਰਕਾਰ ਤੋਂ ਕਿ ਜਲਦੀ ਹੀ ਸੜਕ ਦਾ ਕੰਮ ਸ਼ੁਰੂ ਕਰਵਾਉਣਗੇ। ਤੇ ਹੁਣ ਸਮੇਂ ਦੀ ਬੁੱਕਲ ਵਿੱਚ ਕੀ ਹੈ ਤੇ ਕਦੋਂ ਇਹ ਕੰਮ ਸੜਕ ਦਾ ਸ਼ੁਰੂ ਹੁੰਦਾ ਹੈ, ਉਹ ਤਾਂ ਵਕਤ ਹੀ ਜਾਣਦਾ ਹੈ। ਤੇ ਜਿਹੜੀ ਰੋਜ਼ਾਨਾ ਹੀ ਲੋਕਾਂ ਨੂੰ ਮਾਰ ਝੱਲਣੀ ਪੈ ਰਹੀ ਹੈ ਮੁਸੀਬਤਾਂ ਦੀ, ਉਹ ਕਦੋਂ ਦੂਰ ਹੋਵੇਗੀ?